ਅੱਜ ਬਈ ਅਸੀਂ ਭੀਖੀ ਆਏ ਸੀ ਤਾਂ ਸਾਨੂੰ ਸਾਡੇ ਏਰੀਏ ਦਾ ਮਾਣ, ਕੋਟਦੁੰਨੇ ਦਾ ਤੇਲੂ ਰਾਂਮ ਜੀ ਮਿਲੇ ਸੀ। ਅਕਸਰ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋਵੋਗੇ, ਜੋ ਆਪਣੇ ਲੋਹਾ ਖੇੜੇ ਦੇ ਜੱਗੀ ਸਰਪੰਚ ਨੇ, ਇਹ ਜ਼ਿਆਦਾਤਰ ਪ੍ਰਮੋਸ਼ਨਾਂ ਦੇ ਵਿੱਚ ਇਕੱਠੇ ਮਿਲਦੇ ਹੋਣਗੇ ਤੁਹਾਨੂੰ, ਤੁਸੀਂ ਆਪਦੇ ਮੋਬਾਈਲਾਂ ਤੇ ਦੇਖਦੇ ਹੋਵੋਗੇ। ਅੱਜ ਸਾਨੂੰ ਭੀਖੀ ਮਿਲੇ ਨੇ ਤਾਂ ਸਾਨੂੰ ਭੱਜ ਕੇ ਮਿਲੇ ਨੇ। ਵਿੱਚ ਮੁੰਡਿਆਂ ਨੂੰ ਤਾਂ ਇਹ ਪਹਿਲਾਂ ਨਹੀਂ ਜਾਣਦੇ ਸੀ, ਚੱਲ ਸਾਨੂੰ ਜਾਣਦੇ ਸੀਗੇ, ਜਿਹੜਿਆਂ ਨੂੰ ਨਹੀਂ ਵੀ ਜਾਣਦੇ ਸੀ, ਭੱਜ ਭੱਜ ਕੇ ਜੱਫੀਆਂ ਪਾਈਆਂ। ਤੇ ਬਾਈ, ਦੋ ਸ਼ਬਦ ਤੁਸੀਂ ਵੀ ਕੋਈ।
ਬਾਕੀ ਗੱਲ ਬਾਈ, ਮਾੜਾ ਜਿਹਾ ਨੇੜੇ ਆ ਜਾ, ਕਈ ਵਾਰੀ ਆਵਾਜ਼ ਇੱਥੋਂ ਘੱਟ ਫੜੂਗਾ। ਬਾਈ, ਇਹ ਸਾਡਾ ਭਰਾ ਬਾਈ, ਜਦੋਂ ਸੁਭਕਰਨ ਦੀ ਬਾਈ ਮੌਤ ਹੋਈ ਆ, ਜਦੋਂ ਗੋਲੀਆਂ ਚੱਲੀ ਸੀ ਬਾਰਡਰ ਤੇ। ਬਾਈ, ਇਹ ਸਾਡਾ ਭਰਾ, ਅਸੀਂ ਕੋਈ ਅੱਜ ਦੇ ਨਹੀਂ ਜਾਣਦੇ ਹੈਗੇ, Babli Matti। ਸੋ ਬਾਈ ਸਾਡਾ ਗਵਾਂਢੀ ਹੈਗਾ। ਬਾਈ ਦਾ ਬਹੁਤ ਸੋਹਣੇ ਪੇਜ ਨੇ ਬਾਈ, YouTube, Snapchat, ਸਾਰੇ ਪਾਸੇ ਪਲੇਟਫਾਰਮ ਨੇ। ਬਾਈ ਸਾਨੂੰ ਉੱਥੇ ਮਿਲਿਆ ਸੀ ਬਾਰਡਰ ਤੇ, ਜਦੋਂ ਸੁਭਕਰਨ ਮਾਰਿਆ ਗਿਆ ਬਾਈ ਗੋਲੀਆਂ ਨਾਲ। ਉੱਥੇ ਜਦੋਂ ਗੋਲੀਆਂ ਚੱਲਦੀ ਸੀ, ਭਰਾ ਉੱਥੇ ਸੀਗਾ। ਅਸੀਂ ਸਾਡੀ ਸਾਰੀ ਟੀਮ ਗਈ ਸੀ ਪ੍ਰੋਡਿਊਸਰ ਦੀ, ਤੇ ਭਰਾ ਵੀ ਉੱਥੇ ਸੀਗਾ। ਹੋਰ ਬਬਲੀ ਤੇਰਾ ਵਧੀਆ ਬਾਈ?
ਹਾਂ ਬਾਈ, ਹਾਂ।
ਤੇ ਭਰਾ ਦੀ ਬਾਈ ਗੋਲੀਆਂ ਲੱਗੀ ਸੀ, ਮੈਨੂੰ ਬੋਲ ਲੈਣ ਦੇ ਹੁਣ ਮਾੜਾ ਜਿਹਾ, ਕਿਉਂਕਿ ਲੋਕਾਂ ਨੂੰ ਵੀ ਦੱਸਣਾ ਜ਼ਰੂਰੀ ਹੈਗਾ। ਆਪਣੇ ਜਿਹੜੇ ਕਿਸਾਨ ਭਰਾ ਨੇ ਬਾਈ, ਉਹਨਾਂ ਨੂੰ ਵੀ ਪਤਾ ਲੱਗਣਾ ਜ਼ਰੂਰੀ ਹੈਗਾ ਵੀ ਜਿਹੜੇ ਸੋਸ਼ਲ ਮੀਡੀਆ ਵਾਲੇ ਨੇ ਬਾਈ, ਇਹ ਐਵੇਂ ਨਹੀਂ ਤੁਰੇ ਫਿਰਦੇ, ਬਹੁਤ ਸਾਥ ਦੇ ਰਹੇ ਨੇਗੇ ਬਾਈ ਸਾਰੇ ਪਾਸੇ। ਆਹ ਦੇਖੋ ਬਾਈ, ਲੱਤਾਂ ਦੇ ਹਜੇ ਵੀ ਨਿਸ਼ਾਨ ਨੇ ਭਰਾ ਦੇ, ਆਹ ਦੇਖ ਲਓ ਬਾਈ।
ਇੱਥੇ ਗੰਢਾਂ ਵੱਜੀਆਂ ਪਈਆਂ ਨੇ ਬਾਈ।
ਬਾਹਲਾ ਜ਼ਿਆਦਾ ਵੀਰੇ ਉੱਥੇ ਨੁਕਸਾਨ ਹੋਇਆ ਸੀਗਾ। ਕਈ ਸੋਸ਼ਲ ਮੀਡੀਆ ਨੇ ਉਹ ਚੀਜ਼ਾਂ ਕਵਰੇਜ ਕਰੀਆਂ ਹੀ ਨਹੀਂ ਹੈਗੀਆਂ। ਸੋ ਭਰਾ ਹੋਰੀ ਬਾਈ, ਕਿਉਂਕਿ ਬਾਈ ਪੇਜ ਬੰਦ ਕਰ ਦਿੰਦੇ, ਤੁਹਾਨੂੰ ਪਤਾ ਹੀ ਆ ਬਾਈ ਹਨਾ, ਕਿਉਂਕਿ ਬਾਹਲੀ ਚੀਜ਼ਾਂ ਉਹ ਕਵਰੇਜ ਕਰਦੇ ਨਹੀਂ ਹੁੰਦੇ। ਤੇ ਹੁਣ ਤੇਰਾ ਦੱਸ, ਪੇਜ ਪੂਜ ਵਧੀਆ ਚੱਲਦਾ ਹੈਗਾ?
ਹੁਣ ਪੇਜ ਵਧੀਆ ਚੱਲਦਾ, ਬਸ ਲੋਕਾਂ ਨੂੰ ਅਪੀਲ ਆ ਵੀ ਆਪਣੇ ਨਾਲ ਜੁੜਨ ਵੀਰੇ।
ਜੁੜਨਗੇ ਯਾਰ, ਜੁੜਨਗੇ ਮੇਰੇ ਨਾਲ।
ਹਾਂ, ਹਾਂ, ਜਦੋਂ ਦਿੱਲੀ ਧਰਨੇ ਤੇ ਇਹ ਗੱਲ ਹੋਈ ਆ, ਅਸੀਂ ਅੱਠ ਜਾਣੇ ਰਹਿ ਗਏ ਸੀ ਬਈ ਸਾਰੇ।
ਬਾਕੀ ਪਤਾ ਕੀ ਗੱਲ ਇੱਕ ਨੰਬਰ ਹੈਗਾ। ਸਹੀ ਗੱਲ ਆ।
ਅੱਠ ਜਾਣੇ ਰਹਿ ਗਏ ਸੀਗੇ। ਜਦੋਂ ਟਰੈਕਟਰ ਭੰਨ ਰਹੇ ਸੀ ਸਾਥੋਂ, ਉਹਨਾਂ ਦੀ ਸਿਰਫ 20 ਮੀਟਰ ਦੀ ਦੂਰੀ ਸੀਗੀ, ਤਾਂ ਅਸੀਂ ਸੜਕ ਤੇ ਉਹਨਾਂ ਨਾਲ ਸੰਘਰਸ਼ ਕਰਿਆ। ਉੱਥੋਂ ਅਸੀਂ ਅੱਠ ਜਾਣਿਆਂ ਨੇ, ਸਾਡੇ ਕੋਲੇ ਵੀਡੀਓ ਪਈ ਆ ਔਨ ਰਿਕਾਰਡ, ਤੁਹਾਨੂੰ ਅਸੀਂ ਦਿਖਾ ਸਕਦੇ ਹਾਂ। ਅੱਠ ਜਾਣਿਆਂ ਨੇ ਉਹਨਾਂ ਨੂੰ ਉੱਥੋਂ ਮੰਨ ਲਓ ਕਿਵੇਂ ਵੀ ਕਰਿਆ ਸੀ, ਅੱਠ ਜਾਣਿਆਂ ਨੇ ਉਹਨਾਂ ਨੂੰ ਕੇਰਾਂ ਵਾਪਸ ਮੁੜਿਆ ਬੰਦੇ ਇਕੱਠੇ ਕਰਕੇ।
ਬਹੁਤ ਬੁਰਾ ਹਾਲ ਸੀਗਾ ਬਾਈ, ਦੇਖਣ ਯੋਗ ਸੀਗਾ ਬਾਈ। ਮੈਂ ਕਹਿਣਾ ਪ੍ਰਮਾਤਮਾ ਕਾਹਨੂੰ ਕਿਸੇ ਨੂੰ ਇਹ ਟਾਈਮ ਦਿਖਾਵੇ ਬਾਈ, ਬਹੁਤ ਮਾੜਾ ਟਾਈਮ ਸੀਗਾ ਬਾਈ। ਇੰਨੀਆਂ ਬਾਈ ਆਪਣੇ ਭਰਾਵਾਂ ਦੇ ਇੰਨੀਆਂ ਸੱਟਾਂ ਵੱਜੀਆਂ ਸੀਗੀਆਂ ਬਾਈ, ਕਿਉਂਕਿ ਸੋਸ਼ਲ ਮੀਡੀਆ ਜਿਹੜੇ ਹੁੰਦੇ ਨੇ ਬਾਈ ਪੱਤਰਕਾਰ ਅਸਲੀ ਉਹ ਦਿਖਾਉਂਦੇ ਨਹੀਂ ਹੁੰਦੇ ਹੈਗੇ। ਇਹ ਜਿਹੜੇ ਮੇਰੇ ਵਰਗੇ ਬਾਈ ਛੋਟੇ ਕੈਮਰਾਮੈਨ ਹੁੰਦੇ ਨੇ, ਉਹ ਦਿਖਾ ਦਿੰਦੇ ਨੇ। ਜੇ ਉਹ ਦਿਖਾ ਵੀ ਦੇਣ, ਉਹਨਾਂ ਕਹਾ ਸਰਕਾਰ ਪੇਜ ਬੰਦ।